ਤੇ ਯੂਟਿਊਬਰ ਇਨਫਲੂਐਂਸਰ ਅਰਮਾਨ ਮਲਿਕ ਇਸ ਵੇਲੇ ਦਰਅਸਲ ਫਿਰ ਤੋਂ ਸੁਰਖੀਆਂ ਦੇ ਵਿੱਚ ਆ ਰਿਹਾ ਹੈ। ਦਰਅਸਲ ਵਿਵਾਦਾਂ ਦੇ ਵਿਚਾਲੇ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਦਰਅਸਲ ਅਰਮਾਨ ਮਲਿਕ ਦੀ ਦੂਸਰੀ ਪਤਨੀ ਕ੍ਰਿਤਿਕਾ ਮਲਿਕ ਨੇ Instagram ਦੇ ਉੱਤੇ ਤਿੰਨ ਫੋਟੋਜ਼ ਸ਼ੇਅਰ ਕੀਤੀਆਂ ਨੇ, ਤਾਂ ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਘਰ ਦੇ ਵਿੱਚ ਨਵੀਆਂ ਖੁਸ਼ੀਆਂ ਆਉਣ ਵਾਲੀਆਂ ਨੇ। ਯਾਨੀ ਕਿ ਉਨ ਫੋਟੋਜ਼ ਤੋਂ ਸਾਫ਼ ਤੌਰ ਤੇ ਇਹ ਪਤਾ ਲਗਾਇਆ ਜਾ ਸਕਦਾ ਹੈ ਕਿ ਸ਼ਾਇਦ ਅਰਮਾਨ ਮਲਿਕ ਦੀ ਦੂਸਰੀ ਪਤਨੀ ਕ੍ਰਿਤਿਕਾ ਮਲਿਕ ਹੈ ਜਿਹੜੀ ਇੱਕ ਵਾਰ ਫਿਰ ਤੋਂ ਪ੍ਰੈਗਨੈਂਸੀ ਦੀਆਂ ਫੋਟੋਜ਼ ਰਿਵੀਲ ਕਰਦੀ ਹੈ। ਤਾਂ ਦੱਸ ਦਈਏ ਕਿ ਅਰਮਾਨ ਮਲਿਕ ਯੂਟਿਊਬਰ ਇਨਫਲੂਐਂਸਰ ਜੋ ਕਿ ਪਿਛਲੇ ਕਾਫੀ ਸਮਾਂ ਤੋਂ ਵਿਵਾਦਾਂ ਦੇ ਵਿੱਚ ਘਿਰੇ ਹੋਏ ਸੀ। ਇੱਕ ਵਾਰ ਤੁਹਾਨੂੰ ਤਸਵੀਰਾਂ ਜ਼ਰੂਰ ਸਕਰੀਨ ਤੇ ਦਿਖਾ ਦਿੰਦੇ ਹਾਂ। ਦਰਅਸਲ ਤਸਵੀਰਾਂ ਨੂੰ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕੈਪਸ਼ਨ ਦੇ ਵਿੱਚ ਮੈਂਸ਼ਨ ਕੀਤਾ ਹੋਇਆ ਹੈ ਕਿ ਘਰ ਦੇ ਵਿੱਚ ਨਵੀਆਂ ਖੁਸ਼ੀਆਂ ਆਉਣ ਵਾਲੀਆਂ ਨੇ। ਤਾਂ ਦੱਸ ਦਈਏ ਕਿ ਪਾਇਲ ਮਲਿਕ ਅਰਮਾਨ ਮਲਿਕ ਦੀ ਪਹਿਲੀ ਪਤਨੀ ਔਰ ਕ੍ਰਿਤਿਕਾ ਮਲਿਕ ਹੈ ਜਿਹੜੀ ਅਰਮਾਨ ਮਲਿਕ ਦੀ ਦੂਸਰੀ ਪਤਨੀ ਹੈ। ਤੋਂ ਬੀਤੇ ਦਿਨੀ ਵਕੀਲ ਦੇ ਵੱਲੋਂ ਦਰਅਸਲ ਇਲਜ਼ਾਮ ਲਗਾਏ ਗਏ ਸੀ ਕਿ ਅਰਮਾਨ ਮਲਿਕ ਜੇਕਰ ਹਿੰਦੂ ਧਰਮ ਦੇ ਵਿੱਚ ਹੈ ਤਾਂ ਉਹ ਦੋ ਵਿਆਹ ਨਹੀਂ ਕਰਵਾ ਸਕਦਾ, ਪਰ ਦਲੀਲਾਂ ਦੇ ਆਧਾਰ ਦੇ ਉੱਤੇ ਇਹ ਵੀ ਸਪਸ਼ਟ ਕਰ ਦਿੱਤਾ ਗਿਆ ਸੀ ਕਿ ਅਰਮਾਨ ਮਲਿਕ ਦੇ ਤਿੰਨ ਵਿਆਹ ਹੋਏ ਨੇ, ਪਰ ਇਸ ਨੂੰ ਹਜੇ ਕੋਈ ਵੀ ਅਧਿਕਾਰਿਕ ਤੌਰ ਤੇ ਪੁਸ਼ਟੀ ਹੈ ਜਿਹੜੀ ਨਹੀਂ ਹੋ ਸਕੀ। ਤੋਂ ਇਹ ਸਭ ਵਿਵਾਦਾਂ ਦੇ ਵਿਚਾਲੇ ਵੱਡੀ ਅਪਡੇਟ ਆਈ ਹੈ। ਦਰਅਸਲ ਫੋਟੋਜ਼ ਨੇ ਜਿਹੜੀਆਂ ਕ੍ਰਿਤਿਕਾ ਮਲਿਕ ਨੇ Instagram ਦੇ ਉੱਤੇ ਸਾਂਝੀਆਂ ਕੀਤੀਆਂ ਨੇ ਔਰ ਲਿਖਿਆ ਨੇ ਕਿ ਘਰ ਦੇ ਵਿੱਚ ਨਵੀਆਂ ਖੁਸ਼ੀਆਂ ਆਉਣ ਵਾਲੀਆਂ ਨੇ। ਸੋ ਬਿਲਕੁਲ ਇਸ ਤੇ ਕੀ ਪ੍ਰਤੀਕਿਰਿਆ ਹੋਏਗੀ, ਇਹਨਾਂ ਦੇ ਚਾਹਣ ਵਾਲੇ ਕੀ ਕਹਿਣਗੇ? ਔਰ ਦੱਸ ਦਈਏ ਕਿ ਜਿਹੜੇ ਲੋਕ ਇਹ ਸੋਚਦੇ ਨੇ ਕਿ ਹਿੰਦੂ ਧਰਮ ਦੇ ਵਿੱਚ ਦੋ ਪਤਨੀਆਂ ਰੱਖਣ ਦੇ ਹਿੰਦੂ ਮੈਰਿਜ ਐਕਟ ਦੇ ਤਹਿਤ ਮਨਾਹੀ ਹੈ, ਉਸ ਬਾਰੇ ਕੀ ਕਹਿਣਾ ਚਾਹੁੰਦੇ ਨੇ? ਆਪਣੀ ਰਾਏ ਹੈ ਜਿਹੜੀ ਸਾਡੇ ਕਮੈਂਟਸ ਬਾਕਸ 'ਚ ਜ਼ਰੂਰ ਦਿਓ। ਤੇ ਯੂਟਿਊਬਰ ਇਨਫਲੂਐਂਸਰ ਅਰਮਾਨ ਮਲਿਕ ਇਸ ਵੇਲੇ ਦਰਅਸਲ ਫਿਰ ਤੋਂ ਸੁਰਖੀਆਂ ਦੇ ਵਿੱਚ ਆ ਰਿਹਾ ਹੈ। ਦਰਅਸਲ ਵਿਵਾਦਾਂ ਦੇ ਵਿਚਾਲੇ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਦਰਅਸਲ ਅਰਮਾਨ ਮਲਿਕ ਦੀ ਦੂਸਰੀ ਪਤਨੀ ਕ੍ਰਿਤਿਕਾ ਮਲਿਕ ਨੇ Instagram ਦੇ ਉੱਤੇ ਤਿੰਨ ਫੋਟੋਜ਼ ਸ਼ੇਅਰ ਕੀਤੀਆਂ ਨੇ, ਤਾਂ ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਘਰ ਦੇ ਵਿੱਚ ਨਵੀਆਂ ਖੁਸ਼ੀਆਂ ਆਉਣ ਵਾਲੀਆਂ ਨੇ। ਯਾਨੀ ਕਿ ਉਨ ਫੋਟੋਜ਼ ਤੋਂ ਸਾਫ਼ ਤੌਰ ਤੇ ਇਹ ਪਤਾ ਲਗਾਇਆ ਜਾ ਸਕਦਾ ਹੈ ਕਿ ਸ਼ਾਇਦ ਅਰਮਾਨ ਮਲਿਕ ਦੀ ਦੂਸਰੀ ਪਤਨੀ ਕ੍ਰਿਤਿਕਾ ਮਲਿਕ ਹੈ ਜਿਹੜੀ ਇੱਕ ਵਾਰ ਫਿਰ ਤੋਂ ਪ੍ਰੈਗਨੈਂਸੀ ਦੀਆਂ ਫੋਟੋਜ਼ ਰਿਵੀਲ ਕਰਦੀ ਹੈ। ਤਾਂ ਦੱਸ ਦਈਏ ਕਿ ਅਰਮਾਨ ਮਲਿਕ ਯੂਟਿਊਬਰ ਇਨਫਲੂਐਂਸਰ ਜੋ ਕਿ ਪਿਛਲੇ ਕਾਫੀ ਸਮਾਂ ਤੋਂ ਵਿਵਾਦਾਂ ਦੇ ਵਿੱਚ ਘਿਰੇ ਹੋਏ ਸੀ। ਇੱਕ ਵਾਰ ਤੁਹਾਨੂੰ ਤਸਵੀਰਾਂ ਜ਼ਰੂਰ ਸਕਰੀਨ ਤੇ ਦਿਖਾ ਦਿੰਦੇ ਹਾਂ। ਦਰਅਸਲ ਤਸਵੀਰਾਂ ਨੂੰ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕੈਪਸ਼ਨ ਦੇ ਵਿੱਚ ਮੈਂਸ਼ਨ ਕੀਤਾ ਹੋਇਆ ਹੈ ਕਿ ਘਰ ਦੇ ਵਿੱਚ ਨਵੀਆਂ ਖੁਸ਼ੀਆਂ ਆਉਣ ਵਾਲੀਆਂ ਨੇ। ਤਾਂ ਦੱਸ ਦਈਏ ਕਿ ਪਾਇਲ ਮਲਿਕ ਅਰਮਾਨ ਮਲਿਕ ਦੀ ਪਹਿਲੀ ਪਤਨੀ ਔਰ ਕ੍ਰਿਤਿਕਾ ਮਲਿਕ ਹੈ ਜਿਹੜੀ ਅਰਮਾਨ ਮਲਿਕ ਦੀ ਦੂਸਰੀ ਪਤਨੀ ਹੈ। ਤੋਂ ਬੀਤੇ ਦਿਨੀ ਵਕੀਲ ਦੇ ਵੱਲੋਂ ਦਰਅਸਲ ਇਲਜ਼ਾਮ ਲਗਾਏ ਗਏ ਸੀ ਕਿ ਅਰਮਾਨ ਮਲਿਕ ਜੇਕਰ ਹਿੰਦੂ ਧਰਮ ਦੇ ਵਿੱਚ ਹੈ ਤਾਂ ਉਹ ਦੋ ਵਿਆਹ ਨਹੀਂ ਕਰਵਾ ਸਕਦਾ, ਪਰ ਦਲੀਲਾਂ ਦੇ ਆਧਾਰ ਦੇ ਉੱਤੇ ਇਹ ਵੀ ਸਪਸ਼ਟ ਕਰ ਦਿੱਤਾ ਗਿਆ ਸੀ ਕਿ ਅਰਮਾਨ ਮਲਿਕ ਦੇ ਤਿੰਨ ਵਿਆਹ ਹੋਏ ਨੇ, ਪਰ ਇਸ ਨੂੰ ਹਜੇ ਕੋਈ ਵੀ ਅਧਿਕਾਰਿਕ ਤੌਰ ਤੇ ਪੁਸ਼ਟੀ ਹੈ ਜਿਹੜੀ ਨਹੀਂ ਹੋ ਸਕੀ। ਤੋਂ ਇਹ ਸਭ ਵਿਵਾਦਾਂ ਦੇ ਵਿਚਾਲੇ ਵੱਡੀ ਅਪਡੇਟ ਆਈ ਹੈ। ਦਰਅਸਲ ਫੋਟੋਜ਼ ਨੇ ਜਿਹੜੀਆਂ ਕ੍ਰਿਤਿਕਾ ਮਲਿਕ ਨੇ ਇੰਸਟਾਗ੍ਰਾਮ ਦੇ ਉੱਤੇ ਸਾਂਝੀਆਂ ਕੀਤੀਆਂ ਨੇ ਔਰ ਲਿਖਿਆ ਨੇ ਕਿ ਘਰ ਦੇ ਵਿੱਚ ਨਵੀਆਂ ਖੁਸ਼ੀਆਂ ਆਉਣ ਵਾਲੀਆਂ ਨੇ। ਸੋ ਬਿਲਕੁਲ ਇਸ ਤੇ ਕੀ ਪ੍ਰਤੀਕਿਰਿਆ ਹੋਏਗੀ, ਇਹਨਾਂ ਦੇ ਚਾਹਣ ਵਾਲੇ ਕੀ ਕਹਿਣਗੇ? ਔਰ ਦੱਸ ਦਈਏ ਕਿ ਜਿਹੜੇ ਲੋਕ ਇਹ ਸੋਚਦੇ ਨੇ ਕਿ ਹਿੰਦੂ ਧਰਮ ਦੇ ਵਿੱਚ ਦੋ ਪਤਨੀਆਂ ਰੱਖਣ ਦੇ ਹਿੰਦੂ ਮੈਰਿਜ ਐਕਟ ਦੇ ਤਹਿਤ ਮਨਾਹੀ ਹੈ, ਉਸ ਬਾਰੇ ਕੀ ਕਹਿਣਾ ਚਾਹੁੰਦੇ ਨੇ? ਆਪਣੀ ਰਾਏ ਹੈ ਜਿਹੜੀ ਸਾਡੇ ਕਮੈਂਟਸ ਬਾਕਸ 'ਚ ਜ਼ਰੂਰ ਦਿਓ।